ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ। ਸਰ ਇਹ ਤੁਸੀਂ ਕਹਿੰਦੇ ਕਿ ਆਹਨੇ ਤੁਨੇ ਕਿਹਾ ਸੀ ਵੀ ਕੋ ਆਮ ਪਕੜਾ ਜਾਏਗਾ। ਜੀ ਅ ਪਿਛਲੀ ਵਾਰ ਦੀ ਜਿਸ ਸਮੇਂ ਮੈਂ ਤੁਹਾਡਾ ਸਾਧਿਆਂ ਦਾ ਸਹਿਯੋਗ ਮੰਗਿਆ ਸੀ ਉਹਦਾ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਦੂਸ਼ ਸ਼ੇਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ। ਅ ਸਾਡੇ ਉਸ ਨੰਬਰ ਤੇ 7508300342 ਤੇ ਕੋਈ 25 30 ਕਾਲਾਂ ਆਈਆਂ ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕਾਲਾਂ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਚ ਕੋਈ ਅਜਿਹਾ ਐਵੀਡੈਂਸ ਹੈ ਨਹੀਂਗਾ ਉਨਾਂ ਨੂੰ ਅਸੀਂ ਆਪਦਾ ਸਫਾ ਮਿਲਤੇ ਨਹੀਂ ਲੈਦੇ ਪਰਿਵਾਰ ਵਾਲਾ ਕਿ ਈ ਰਿਕਸ਼ਾ ਲੈ ਨੂੰ ਲਿਆ ਗਿਆ ਸੀ ਮੌਕੇ ਦਾ ਗਵਾਹ ਪਰ ਕਿਹਾ ਉਸਦੇ ਨਾਲ ਇਤਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਤੇ ਮੌਕੇ ਤੇ ਮਿਲੂ ਸੀ ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਵੀ ਉਸ ਵਿਅਕਤੀ ਨਾਲ ਹੋਈ ਹੈ ਉਹ ਨਹੀਂ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵੀਡੈਂਸ ਫਿਰ ਜਿਹੜੇ ਪੁਲਿਸ ਮੁਲਾਜ਼ਮ ਇਹਦੇ ਚ ਸੀਗੇ ਉਹ ਤੇ ਹੌਲੀ ਹੌਲੀ ਔਰ ਅਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿੰਨਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸਾਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਏਵਿਡੈਂਸ ਹੈਗਾ ਉਹਨੂੰ ਐਗਜ਼ਾਮਨ ਕੀਤਾ ਜਾਏਗਾ ਆਇਆ ਉਹ ਏਵਿਡੈਂਸ ਕੋਈ ਕਾਬਲੇ ਉਹ ਹੈਗਾ ਉਹ ਤੋਂ ਉਹ ਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮੀਨ ਕਰਦੇ ਆ। ਲਾਈਨ ਦੇਖੀ ਆ ਤੇ ਕਾਬਲੇ ਦੇ ਮਾਮਲੇ ਦੇ ਨਾਮ ਤੇ ਬਰਾਬਰ ਚੁੜਿਆ ਐਫ ਆਈ ਆ ਤੇ ਲੇਟ ਡਿਲੇਟ ਜਿਹੜੀ ਹੱਦ ਸੀ ਕਿ ਉਹਦਾ ਕਾਰਨ ਦੱਸਿਆ ਕਿ ਤੁਸੀਂ ਜਿਵੇਂ ਤੁਸੀਂ ਉਹ ਪੁੱਛਾ ਦਿੱਤੀ ਸੀ ਉਹ ਨਹੀਂ ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸਤਾ ਇੱਕ ਇੱਕਾਸੀ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ ਜਿੱਥੇ ਗਾਇਬ ਨੇ ਉਹ ਆਪਾ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਾਇਬ ਬਾੜ ਪਰਿਵਾਰ ਨੇ ਨੰਬਰ 1 ਮੈਂਬਰ ਹੈ ਜਿਹੜੀ ਯੂਨੀਵਰਸਿਟੀ ਤੇ ਦੋ ਦਿਨ ਦੀ ਹਾਂਜੀ ਬਾੜ ਪਰਿਵਾਰ ਦੇ ਨਾਲ ਤੁਹਾਡੇ ਨਾਲ ਸਹਿਯੋਗ ਕੀਤਾ ਇਸ ਯੂਨੀਵਰਸਿਟੀ ਨਹੀਂ ਹਜੇ ਸਾਈਂ 3:30 ਨਾਲ ਕੋਈ ਸਹਿਯੋਗ ਨਹੀਂ ਸਹਿਯੋਗ ਤੋਂ ਬਾਅਦ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦੱਜ ਕੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆ। ਸਰ ਸਾਹਿਬ ਤਾਵਾ ਮਾਲਕ ਦੇ ਬਿਆਨ ਲਗਦੇ ਬੋਲਦੇ ਜਾ ਰਹੇ ਸੀ ਕਿ ਉਹਨਾਂ ਦੇ ਪਹਿਲਾਂ ਗੱਲਬਾਤ ਕੀਤੀ ਗਈ ਕਿ ਦੋ ਵਾਰੀ ਲਗ ਲਗ ਤਰ੍ਹਾਂ ਦੇ ਬਿਆਨ ਦੇ ਬਲੋਂ ਆਇਆ ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਿਆ ਟਾਵਾ ਦਾ ਮਾਲਕ ਮੌਕੇ ਤੇ ਮੌਜੂਦ ਨਹੀਂ ਸੀ। ਨਹੀਂ ਅਜੇ ਟਾਵਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕੀਤਾ। ਸਰ ਪ੍ਰਾਇਮਰੀ ਨੇ ਚੈੱਕ ਆ ਉਹਨੂੰ ਲੋੜੀਂਦੀ ਕਿੰਨਿਆਂ ਦੇ ਕਲਮਬੱਤ ਬਿਆਨ ਹੋ ਚੁੱਕੀ ਨੇ ਮੁੱਖ ਤੱਕ ਦੀ। 6 ਬੰਦਿਆਂ ਦੇ ਹੁਣ ਤੱਕ ਕਲਮਬੱਤ 6 ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰਾਂ ਦੇ ਵਿੱਚ ਸੇਨ ਆਨਲਾਈਨ ਦੇ ਐਸ ਐਚਓ ਇਹ ਉਹ ਵੀ ਸ਼ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋਣੀ ਹੈ ਹਾਂਜੀ ਚਾਣਾ ਸਿਵਲ ਲਾਈਨ ਦੀ ਪੁਲਿਸ ਸਾਡੇ ਜੀ ਬਾਤ ਕਰਵਾ ਦਿਲੇਗੀ ਉਹਨਾਂ ਨੂੰ ਪੁਛਾ ਕੇ ਮਿਲੇਗੀ ਪੁੱਛੇਗੀ ਉਸਤਾਜ ਕਰੇਗੀ ਕਿ ਕਿੰਨਾ ਅੰਕ ਸੀ ਉਹਨਾਂ ਦੇ ਕੁਦਿਆੰਕਲ ਮੋਂ ਦੇਖੋ ਜਿਹੜੀ ਉਹਨਾਂ ਦੇ ਬਣੀ ਉਹ ਐਫ ਆਈ ਆਰ ਤੱਜ ਉਹ ਪ੍ਰੀਲਿਮਿਨਰੀ ਡਾਕੂਮੈਂਟ ਹੋ ਗਿਆ ਜੀ ਸਾਨੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਨੇ ਸਾਡੇ ਸਭ ਅਰੈਸਟ ਨੂੰ ਵੀ ਹੋਈਆ ਰੈਸਟ ਨੂੰ ਲੱਗ ਗਈ ਨਹੀਂ ਦੇਖੋ ਇਹ ਮੈਂ ਥੋੜਾ ਥੋੜਨੇ ਸਾਰਿਆਂ ਨੂੰ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਦਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵਿਡੈਂਸ ਇਕੱਠਾ ਕਰਾਂਗੇ ਐਵਿਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚਾਹ ਐਵਿਡੈਂਸ ਲੇਕੇਗਾ ਇਹਦੇ 'ਚ ਆਪਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਣਾ ਹੈ। ਹਾਂਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ ਹੁਣ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਹੁਣ ਇਹਦੇ 'ਚ ਅਸੀਂ ਆਪਣਾ ਆਪਣਾ ਕੰਮ ਆਪਸ 'ਚ ਡਿਵਾਈਡ ਕਰ ਲਿਆ ਹੈਗਾ ਜੀ ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ ਦੇਖੋ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਪਰ ਸਾਡੇ ਬੰਦੀਓ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕਨਕਲੂਡ ਕੀਤਾ ਜਾਵੇ ਸਰ ਹਮ ਇੱਕ ਨੀਡੀ ਚੈਨਲ ਤੇ ਸਟੇਟਮੈਂਟ ਦਿੱਤੀ ਤੋਂ ਉਹਨਾਂ ਤੋਂ ਪੁੱਛਿਆ ਕੀਤਾ ਜਾ ਰਿਹਾ ਹੈ। ਨਹੀਂ ਥੈਂਕ ਯੂ ਥੈਂਕ ਯੂ ਕੜਾਣ ਸਹੀ ਆ ਹਾਜੀ ਸਾਹਿਬ ਜੀ ਸ਼ੁਰੂ ਕਰੋ ਸਹੀ ਜਗ੍ਹਾ ਯਾਰ ਹਾਜੀ ਸਾਹਿਬ ਤੇਰਾ ਯਾਰ ਜਮਾ ਸਹੀ ਹੈ ਆਪਾਂ ਨੂੰ ਸਰ ਅੱਜ ਕਰਨਾ ਪਸੰਦ ਜੀ ਉਹਨਾਂ ਦਾ ਮੈਂ ਪਾਤਲਾ ਟਿਕੋਣ ਤੇ ਸਿਟਾਈਆ ਸਰ ਹਾਜੀ ਸਾਹਿਬ ਕੀ ਇਹ ਦੱਸਿਓ ਸਹੀ ਸੁਣੀਓ ਜੀ ਅ ਅੱਜ ਸਿਟ ਦੀ ਦਵਾਦਾ ਮੀਟਿੰਗ ਕੀਤੀ ਗਈ ਜਿਸ ਤਾ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕੀ ਅਸੀਂ ਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਾਰਟਰੀ ਜਿਹੜੀ ਕਪਾਧਾ ਸਕਾਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸੈਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਨ੍ਹਾਂ ਦੇ ਬਿਆਨ ਕਲਮ ਬੰਦ ਕਰਨ ਦੀ ਅਜੇ ਸੇ ਇਕੱਠੇ ਹੋਏ ਔਰ ਕੁਛੇ ਮੁਲਾਜ਼ਮਾਂ ਦੇ ਅਜੇ ਸੇ ਬਿਆਨ ਇਥੇ ਰਿਕਾਰਡ ਕਰਨੇ ਹੈਗੇ ਤੇ ਫੋਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਪ੍ਰੋਸੈਸ ਹੈਗੀ ਆ ਉਹ ਸਟਾਰਟ ਹੋ ਗਈ ਆ ਪ੍ਰੋਪਰ ਡਾਕੂਮੈਂਟਰੀ ਐਵਿਡੈਂਸ ਵੀ ਆ ਗਿਆ ਔਰ ਜਿਹੜੇ ਬੰਦੇ ਆ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕੰਕਲੂਡ ਕਰ ਪਾਵਾਂਗੇ ਔਰ ਇਹ ਕਿਹਾ ਸੀ ਕਿ ਆਰਕ ਨੂੰ ਕਿਹਾ ਸੀ ਵੀ ਕੋ ਆਮ ਪੱਕਾ ਜਾਈ ਜੀ ਅ ਪਿਛਲੀ ਵਾਰ ਦੀ ਜਿਸ ਸਮੇਂ ਤੁਹਾਡਾ ਸਾਰਿਆਂ ਦਾ ਸਹਿਯੋਗ